ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Garhshankar police ਵੱਲੋਂ ਜਾਅਲੀ ਦਸਤਾਵੇਜ਼ ਲਗਾ ਕੇ ਜ਼ਮਾਨਤ ਕਰਵਾਉਣ ਵਾਲੇ ਚਾਰ ਵਿਅਕਤੀਆਂ ਨੂੰ police ਨੇ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਥਾਣਾ ਗੜ੍ਹਸ਼ੰਕਰ ਵਿਖੇ ਮੁਕੱਦਮਾ ਨੰਬਰ 74 ਮਿਤੀ 19/12/2023 ਨੂੰ ਅਪਰਾਧਿਕ ਧਾਰਾ 379 ਬੀ, 34, 201 ਦੇ ਤਹਿਤ ਪਵਨ ਕੁਮਾਰ ਸਟੇਟ ਆਫ punjab the regular bail application number 295/24 ਵੱਲੋਂ ਜਸਵਿੰਦਰ ਸ਼ੀਮਾਰ ਏਐਸਆਈ ਬੇਲ ਮਨਜ਼ੂਰ ਹੋਈ ਸੀ। ਵਕੀਲ ਰਿਤੂ ਸ਼ਰਮਾ ਨੇ ਜੂਨੀਅਰ ਵਕੀਲ ਵੱਲੋਂ ਜ਼ਮਾਨਤ ਸੰਬੰਧੀ ਕਾਗਜ਼ਾਤ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ। ਜ਼ਮਾਨਤੀ ਤੌਰ ਤੇ ਜਗਦੀਸ਼ ਸਿੰਘ ਪੁੱਤਰ ਚੈਨ ਸਿੰਘ ਅਤੇ ਬਲਵਿੰਦਰ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀਆਣਾ ਨਿਹਾਲਗੜ੍ਹ ਤਹਿਸੀਲ ਫਗਵਾੜਾ ਪੰਚ ਤੌਰ ਤੇ ਹਾਜ਼ਰ ਹੋਏ ਅਤੇ ਗਵਾਹ ਤੌਰ ਤੇ ਨਛੱਤਰ ਰਾਮ ਪੁੱਤਰ ਰਾਮ ਆਸਰਾ ਵਾਸੀ ਭੀਨ ਥਾਣਾ ਸਦਰ ਨਵਾਂ ਸ਼ਹਿਰ ਹਾਜ਼ਰ ਹੋਏ। ਜੱਜ ਸਾਹਿਬ ਸ਼੍ਰੀ ਗੁਰਸ਼ੇਰ ਸਿੰਘ ਵੱਲੋਂ ਪੁੱਛਗਿੱਛ ਦੇ ਦੌਰਾਨ ਜ਼ਮਾਨਤੀ ਅਤੇ ਪੰਚ, ਜਿਨ੍ਹਾਂ ਨੇ ਆਪਣੇ ਜਾਅਲੀ ਆਧਾਰ ਕਾਰਡ ਅਤੇ ਪੰਚ ਦਾ ਸ਼ਨਾਖਤੀ ਕਾਰਡ ਜਾਅਲੀ ਪੇਸ਼ ਅਦਾਲਤ ਕੀਤੇ ਸਨ। ਪੁੱਛਗਿੱਛ ਦੇ ਦੌਰਾਨ ਜ਼ਮਾਨਤੀ ਨੇ ਆਪਣਾ ਸਹੀ ਨਾਮ ਸਤਨਾਮ ਸਿੰਘ ਉਰਫ ਸੁਦਾਮਾ ਪੁੱਤਰ ਬਿੱਟੂ ਅਤੇ ਪੰਚ ਨੇ ਆਪਣਾ ਨਾਮ ਕੁਲਦੀਪ ਸਿੰਘ ਉਰਫ ਨੋਨੂ ਪੁੱਤਰ ਮੱਖਣ ਸਿੰਘ ਵਾਸੀਆਣਾ ਫੱਤੂ ਢੀਂਗਾ ਥਾਣਾ ਫੱਤੂ ਢੀਂਗਾ ਜ਼ਿਲ੍ਹਾ ਕਪੂਰਥਲਾ ਦੱਸਿਆ। ਉਕਤ ਜ਼ਮਾਨਤੀ ਸਤਨਾਮ ਸਿੰਘ ਅਤੇ ਪੰਚ ਤੌਰ ਤੇ ਕੁਲਦੀਪ ਸਿੰਘ ਨੇ ਆਪਣੀ ਜਾਅਲੀ ਦਸਤਾਵੇਜ਼ ਤਿਆਰ ਕਰਕੇ ਅਤੇ ਨਛੱਤਰ ਰਾਮ ਪੁੱਤਰ ਰਾਮ ਆਸਰਾ ਉਕਤ ਨੇ ਗਲਤ ਜਾਅਲੀ ਜ਼ਮਾਨਤ ਅਤੇ ਪੰਚ ਦਸਤਾਵੇਜ਼ ਅਤੇ ਵਿਅਕਤੀਆਂ ਨੂੰ ਗਵਾਹ ਤੌਰ ਤੇ ਤਸਦੀਕ ਕੀਤਾ, ਜਿਸ ਤੇ ਏਐਸਆਈ ਰਸ਼ਪਾਲ ਸਿੰਘ ਵੱਲੋਂ ਸੰਜੀਵ ਸ਼ਰਮਾ ਰੀਡਰ ਵਾਹ ਅਦਾਲਤ ਗੁਰਸ਼ੇਰ ਸਿੰਘ ਐਸਡੀਜੇਐਮ ਗੜ੍ਹਸ਼ੰਕਰ ਦੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 39 ਮਿਤੀ 19/2/2024 ਥਾਣਾ ਗੜ੍ਹਸ਼ੰਕਰ ਦਰਜ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੇ ਦੌਰਾਨ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਜਾਅਲੀ ਦਸਤਾਵੇਜ਼ ਰਾਮ ਸਰੂਪ ਪੁੱਤਰ ਜੱਸੂ ਰਾਮ ਵਾਸੀ ਪਿੰਡ ਬਜੋਆਣਾ ਥਾਣਾ ਮੁਕੰਦਪੁਰ ਜ਼ਿਲ੍ਹਾ ਹੁਸ਼ਿਆਰਪੁਰ ਨੇ ਬਣਾ ਕੇ ਦਿੱਤੇ ਸਨ ਅਤੇ ਜ਼ਮਾਨਤੀ ਅਤੇ ਸ਼ਨਾਖਤੀ ਸੰਬੰਧੀ ਕੋਰਟ ਦੇ ਵਿੱਚ ਹਾਜ਼ਰ ਹੋਣ ਦੇ ਲਈ 8-800 ਰੁਪਏ ਦੇਣੇ ਮੰਨੇ ਸੀ, ਜਿਸ ਤੋਂ ਬਾਅਦ ਉਕਤ ਦੋਸ਼ੀ ਨਾਮਜ਼ਦ ਕਰਕੇ ਰਾਮ ਸਰੂਪ ਨੂੰ ਵੀ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਨੰਬਰ 39/24 ਦਰਜ ਹੋਇਆ ਜੀ ਸਾਡੇ ਥਾਣਾ ਗੜ੍ਹਸ਼ੰਕਰ ਦੇ ਵਿੱਚ। ਕੋਈ ਰਾਮ ਸਰੂਪ ਲੰਬੜਦਾਰ ਹੈ ਜੀ, ਇੱਧਰ ਦਾ ਰਹਿਣ ਵਾਲਾ ਬੰਗਿਆਂ ਸਾਈਡ ਦਾ। ਇਹਨੂੰ ਕੋਈ ਨਾ ਮੁਕੱਦਮਾ ਨੰਬਰ 74/23 ਮੁਕੱਦਮਾ ਸੀਗਾ 379 ਬੀ ਦਾ, ਉਹਦੇ ਵਿੱਚ ਕਿਸੇ ਬੰਦੇ ਦੀ ਜ਼ਮਾਨਤ ਹੋਈ ਸੀਗੀ। ਇਹਦੇ ਵਿੱਚ ਨਾ ਜਾਅਲੀ ਜਿਹੜੇ ਦਸਤਾਵੇਜ਼ ਤਿਆਰ ਕਰਕੇ ਇਹਨਾਂ ਦੇ ਜਿਹੜੇ ਜਾਅਲੀ ਜ਼ਮਾਨਤੀ ਲੈ ਕੇ ਇੱਥੇ ਆਇਆ ਸੀਗਾ, ਉਹਦੇ ਵਿੱਚ ਅਸੀਂ ਚਾਰ ਬੰਦੇ ਅਰੈਸਟ ਕੀਤੇ ਆ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਕੋਲ ਪੁੱਛਗਿੱਛ ਕਰ ਰਹੇ ਹਾਂ ਵੀ ਇਹਨਾਂ ਨੇ ਕਿੰਨੇ ਇਹੋ ਜਿਹੇ ਫਰਾਡ ਕੀਤੇ ਆ। ਤੇ ਮੈਂ ਫੇਰ ਚੇਤਾਵਨੀ ਦਿੰਦਾ ਵੀ ਜਿਹੜੀਆਂ ਜਾਅਲੀ ਬੇਲਾਂ ਭਰਦੇ ਨੇ ਵੀ ਇਹੋ ਜਿਹਾ ਕੰਮ ਨਾ ਕਰਨ, ਜਿਹਦੇ ਕਰਕੇ ਤੁਹਾਡੀਆਂ ਬੇਲਾਂ ਰਿਜੈਕਟ ਹੋਣਗੀਆਂ, ਤੁਹਾਡੀਆਂ ਪ੍ਰਾਪਰਟੀਆਂ ਅਟੈਚ ਹੋਣਗੀਆਂ। ਧੰਨਵਾਦ। ਰਾਮ ਸਰੂਪ ਨੰਬਰਦਾਰ ਆ, ਦੋ ਤਿੰਨ ਹੋਰ ਬੰਦੇ ਨਾਲ, ਤਿੰਨ, ਟੋਟਲ ਚਾਰ ਆ ਜੀ। ਹਾਂਜੀ, ਚਾਰ ਅਰੈਸਟ ਕਰ ਲਏ ਜੀ। ਅਗਲੀ ਕਾਰਵਾਈ ਕਰਕੇ ਮਾਨਯੋਗ ਕੋਰਟ 'ਚ ਪੇਸ਼ ਕੀਤਾ ਜੀ, ਰਿਮਾਂਡ ਲੈ ਰਹੇ ਇਹਨਾਂ ਦਾ ਵੀ ਕਿੰਨਾ ਕੁ ਫਰਾਡ ਕੀਤਾ ਇਹਨਾਂ ਲੋਕਾਂ ਨਾਲ, ਕਿੰਨੀਆਂ ਜਾਅਲੀ ਜ਼ਮਾਨਤਾਂ ਕਰਾਈਆਂ ਜੀ।